ਇੰਡੀਆ ਦੇ ਸਭ ਤੋਂ ਲੰਬੇ ਹਾਈਵੇ ਦੀ ਨਰਕ ਭਰੀ ਜ਼ਿੰਦਗੀ ਆ। ਹੁਣ ਵੀ ਇਸ ਟਾਈਮ ਮੈਂ ਧੁੱਪੇ ਖੜਾ, ਘੱਟੋ ਘੱਟ ਮੈਂ ਸਵੇਰ ਦਾ 225 ਕਿਲੋਮੀਟਰ ਆ ਗਿਆ ਤੇ ਮੈਨੂੰ ਇੱਕ ਦਰਖਤ ਦੀ ਛਾਂ ਨਹੀਂ ਮਿਲੀ ਵੀ। ਸਾਰਿਆਂ ਦੇ ਪੜ੍ਹਦਾ ਹੁੰਨਾ। ਖਰਚੇ ਦੀ ਗੱਲ ਕਰੀਏ ਤਾਂ ਇਸ ਟੂਰ ਤੇ ਆਪਣਾ ਲਗਭਗ ਖਰਚਾ ਆ ਗਿਆ ਹੋਣਾ ਜੀ। ਲਓ ਜੀ, ਲਖਨਊ ਤੋਂ ਚੱਲ ਪਏ ਆ। ਚਾਹਾਂ ਚੂਹਾਂ ਪੀਂਦੇ, ਕੌਫੀਆਂ ਪੀਂਦੇ, 11:15 ਵਜੇ ਦਾ ਟਾਈਮ ਹੋ ਗਿਆ। ਕਿਉਂਕਿ ਹੁਣ ਆਪਾਂ ਨੂੰ ਕੋਈ ਬਾਹਲੀ ਕਾਹਲੀ ਨਹੀਂ ਹੈਗੀ, ਪੰਜਾਬ ਹੀ ਪਹੁੰਚਣਾ। ਜੇ 2 ਦਿਨ 3 ਦਿਨ ਲੱਗ ਜਾਣਗੇ ਵੱਧੋ ਵੱਧ। ਅੱਗੇ ਐ ਹੁੰਦਾ ਨਾ ਵੀ ਕਿਸੇ ਥਾਂ ਤੇ ਘੁੰਮਣ ਜਾਣਾ ਆਪਾਂ, ਤਾਂ ਉੱਥੇ ਫਿਰ ਟਾਈਮ ਸਿਰ ਪਹੁੰਚਣਾ ਪੈਂਦਾ ਵੀ ਥਾਂ ਕੋਈ ਬੰਦ ਨਾ ਹੋ ਜੇ ਦੇਖਣ ਵਾਲੀ ਜਾਂ ਜਿਵੇਂ ਵੀ। ਹੁਣ ਤਾਂ ਆਪਾਂ ਸੜਕਾਂ ਤੇ ਮੋਟਰਸਾਈਕਲ ਹੀ ਚਲਾਉਣਾ ਇਕੱਲਾ। ਚਲੋ, ਇਹ ਹੁਣ ਇਕੱਠ ਸਿਰਫ ਆਪਾਂ ਨੂੰ ਲਖਨਊ 'ਚ ਦੇਖਣ ਨੂੰ ਮਿਲੂਗਾ। ਜਦੋਂ ਲਖਨਊ 'ਚੋਂ ਲੰਘ ਗਏ, ਉਸ ਤੋਂ ਬਾਅਦ ਕੰਮ ਲੋਟ ਆ। ਗੱਡੀਆਂ ਵਾਲਿਆਂ ਵਾਸਤੇ ਤਾਂ ਪੂਰਾ ਇਕੱਠ ਆ ਬਾਈ ਇੱਥੇ, ਮੋਟਰਸਾਈਕਲ ਦੀ ਤਾਂ ਫੇਰ ਵੀ ਸੌਖ ਆ। ਬਾਕੀ ਆਪਣੇ ਸਾਈਡਾਂ ਤੇ ਸਮਾਨ ਹੁੰਦਾ, ਮੈਂ ਕੱਲ ਵੀ ਕਿਹਾ ਸੀ ਵੀ ਪਤਲੀ ਜਿਹੀ ਥਾਂ ਤੋਂ ਲੰਘਣਾ ਔਖਾ ਹੋ ਜਾਂਦਾ। ਲਖਨਊ ਦੇ ਵਿੱਚ ਬਹੁਤ ਕੁਛ ਆ ਭਾਈ ਦੇਖਣ ਵਾਲਾ। ਬਸ ਗੱਲ ਐ ਆ ਬਈ ਆਪਾਂ ਲਖਨਊ ਪਹਿਲਾਂ ਇੱਕ ਵਾਰੀ ਘੁੰਮ ਰੱਖਿਆ, ਤਾਂ ਕਰਕੇ ਹੁਣ ਆਪਾਂ ਚੀਜ਼ ਨੂੰ ਦੇਖਣ ਨਹੀਂ ਗਏ। ਬੜਾ ਇਮਾਮਬਾੜਾ, ਛੋਟਾ ਇਮਾਮਬਾੜਾ, ਜਿੱਥੇ ਗਦਰ ਫਿਲਮ ਦੇ ਸੰਨੀ ਦਿਓਲ ਨੇ ਨਲਕੇ ਨੁਲਕੇ ਪੱਟੇ ਸੀ, ਉਹ ਸ਼ੂਟਿੰਗਾਂ ਵੀ ਇੱਥੇ ਹੀ ਹੋਈਆਂ ਨੇ ਲਖਨਊ ਦੇ ਵਿੱਚ। ਤੇ ਨਵਾਬਾਂ ਦਾ ਸ਼ਹਿਰ ਰਿਹਾ ਇਹ। ਇੱਥੇ ਇਤਿਹਾਸਿਕ ਗੁਰਦੁਆਰਾ ਸਾਹਿਬ ਵੀ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਜਦੋਂ ਅਸਾਮ ਦੀ ਯਾਤਰਾ ਤੇ ਸੀ ਤਾਂ ਉਦੋਂ ਇੱਥੋਂ ਹੋ ਕੇ ਗਏ ਸੀ। ਤੇ ਕਾਰ ਸੇਵਾ ਵਾਲਿਆਂ ਦਾ ਗੁਰਦੁਆਰਾ ਸਾਹਿਬ ਵੀ ਹੈਗਾ ਜੀ, ਪੰਜਾਬ ਵਾਲਿਆਂ ਦਾ। ਬਹੁਤ ਕੁਛ ਹੈ ਇੱਥੇ। ਤੇ ਜੇ ਤੁਸੀਂ ਕਦੇ ਆਉਣਾ ਹੋਵੇ ਜਾਂ ਆਪਣੀ ਕੋਈ ਪੁਰਾਣੀ ਵੀਡੀਓ ਦੇਖਣੀ ਹੋਵੇ ਤਾਂ ਲਖਨਊ ਲਿਖ ਕੇ ਨਾਲ ਸਿੱਖ ਟਰੈਵਲਰ ਸਰਚ ਮਾਰ ਦਿਓ, ਆਪਣੀਆਂ ਪੁਰਾਣੀਆਂ ਵੀਡੀਓ ਨਿਕਲ ਆਉਣਗੀਆਂ। ਉਦੋਂ ਮੈਂ ਤੇ ਸੁੱਖੀ ਦੋਨੇ ਆਏ ਸੀ, ਉਦੋਂ ਅਸੀਂ ਪਹਿਲੀ ਵਾਰੀ ਨਾਰਥ ਈਸਟ ਚੱਲੇ ਸੀ, ਅਸੀਂ ਸਪਲੈਂਡਰਾਂ ਤੇ ਸੀ। 50 ਕੁ ਮੀਟਰ ਹੋਰ ਜਾਣਾ ਆਪਾਂ ਇਕੱਠ 'ਚ, ਉਦੋਂ ਬਾਅਦ ਰਾਹ ਠੀਕ ਦਿਖਾ ਰਿਹਾ। ਬਾਕੀ ਫਿਲਹਾਲ ਹਜੇ ਮੇਨ ਸੈਂਟਰ 'ਚ ਨਹੀਂ ਹੈਗੇ ਆਪਾਂ ਲਖਨਊ ਦੇ। ਜੇ ਮੇਨ ਸੈਂਟਰ 'ਚ ਹੁੰਦੇ ਫੇਰ ਆਪਾਂ ਨੂੰ ਬਹੁਤ ਟਾਈਮ ਲੱਗ ਜਾਣਾ ਸੀ ਬਾਹਰ ਨਿਕਲਣ ਦੇ। ਹਜੇ ਆਪਾਂ ਲਖਨਊ ਦੇ ਬਾਹਰ ਬਾਹਰ ਹੀ ਰੁਕੇ ਆ, ਇੱਥੋਂ ਏਅਰਪੋਰਟ ਵੀ ਨੇੜੇ ਹੀ ਆ।
ਸਾਹਮਣੇ ਬੋਰਡ ਲੱਗਿਆ ਹੋਇਆ ਜੀ ਦਿੱਲੀ ਦਾ, 509 ਕਿਲੋਮੀਟਰ। 509 ਕਿਲੋਮੀਟਰ ਕੋਈ ਜ਼ਿਆਦਾ ਨਹੀਂ ਹੈਗਾ, ਆਪਾਂ ਆਰਾਮ ਨਾਲ ਕਰ ਸਕਦੇ ਹਾਂ ਇਹ ਕਵਰ। ਤੇ ਪਰ ਜੇ ਸਵੇਰੇ ਅਰਲੀ ਮਾਰਨਿੰਗ ਚੱਲੇ ਹੁੰਦੇ ਫਿਰ ਤਾਂ ਆਪਾਂ ਟਾਈਮ ਸਿਰ ਪਹੁੰਚ ਜਾਂਦੇ। ਇੱਧਰਲੇ ਪਾਸੇ ਪਤਾ ਨਹੀਂ ਮੈਟਰੋ ਦਾ ਕੰਮ ਚੱਲਦਾ, ਪਤਾ ਨਹੀਂ ਪੁਲ ਦਾ ਕੰਮ ਚੱਲਦਾ, ਪਰ ਕੰਮ ਚੱਲੀ ਜਾਂਦਾ। ਉਹ ਬਾਈ ਪੌੜੀ ਲਈ ਜਾਂਦਾ, ਕਹਿੰਦਾ ਸਾਈਡ ਤੇ ਰੱਖੋ ਮੋਟਰਸਾਈਕਲ, ਕਦੋਂ ਪੌੜੀ ਡਿੱਗ ਪਏ ਕੋਈ ਪਤਾ ਨਹੀਂ। ਮੀਟਰ ਜ਼ੀਰੋ ਕਰਤਾ ਅੱਜ, ਦੇਖਦੇ ਹਾਂ ਕਿੰਨੇ ਕਿਲੋਮੀਟਰ ਦਾ ਸਫ਼ਰ ਤੈਅ ਹੁੰਦਾ। ਕਈ ਵਾਰ ਲੋਕ ਮੈਨੂੰ ਪੁੱਛਦੇ ਹੁੰਦੇ ਨੇ ਬਈ ਇੰਨਾ ਇੰਨਾ ਸਫ਼ਰ ਕਿਵੇਂ ਕਰ ਲੈਂਦੇ ਇੱਕ ਦਿਨ ਦੇ ਵਿੱਚ। ਇੱਕ ਤਾਂ ਦੇਖੋ ਮੋਟਰਸਾਈਕਲ ਦਾ ਹੀ ਫਰਕ ਹੁੰਦਾ, ਦੂਜਾ ਫਰਕ ਹੁੰਦਾ ਜੀ ਤੁਹਾਨੂੰ ਆਦਤ ਪੈ ਜਾਂਦੀ ਆ। ਹੁਣ ਜੇ ਮੈਂ ਤੁਹਾਨੂੰ ਗੱਲ ਕਰਾਂ ਤਾਂ 100 ਕਿਲੋਮੀਟਰ is nothing ਆ ਯਾਰ, 100 ਕਿਲੋਮੀਟਰ ਕੁਛ ਵੀ ਨਹੀਂ ਲੱਗਦਾ ਸਾਨੂੰ। ਐ ਹੁੰਦਾ ਵੀ ਜੇ 100 ਕਿਲੋਮੀਟਰ ਜਾਣਾ ਤਾਂ ਰਾਤ ਨੂੰ ਚਾਹੇ 10 ਵਜੇ ਤੁਰੀਏ ਤਾਂ ਵੀ ਪਹੁੰਚ ਜਾਂਗੇ ਜੀ, ਮਤਲਬ ਇੰਨਾ ਉਹਨੂੰ ਅਸੀਂ ਲਾਈਟ ਲੈਂਦੇ ਆ। ਤੇ ਜਦੋਂ 400-500 ਕਿਲੋਮੀਟਰ ਹੁੰਦਾ ਤਾਂ ਉਦੋਂ ਹੁੰਦਾ ਵੀ ਚਲੋ 8-9 ਵਜੇ ਤੁਰਾਂਗੇ ਤਾਂ ਆਰਾਮ ਨਾਲ ਸ਼ਾਮ ਤੱਕ ਆਪਾਂ ਕਵਰ ਕਰ ਲਾਂਗੇ। ਤਾਂ ਸਾਨੂੰ ਬੈਠਣ ਦੀ ਆਦਤ ਪੈ ਗਈ ਮੋਟਰਸਾਈਕਲ ਤੇ, ਹਨਾ, ਥੱਕਦੇ ਘੱਟ ਆ ਅਸੀਂ, ਉਵੇਂ ਦਾ ਸਰੀਰ ਹੋ ਗਿਆ। ਜਦੋਂ ਬਹੁਤ ਲੰਬੇ ਟਾਈਮ ਬਾਅਦ ਮੋਟਰਸਾਈਕਲ ਚਲਾਉਣੇ ਆ ਨਾ, ਤਾਂ ਸ਼ੁਰੂ ਸ਼ੁਰੂ 'ਚ ਉਦੋਂ ਅਸੀਂ ਜ਼ਰੂਰ ਥੱਕਦੇ ਆ, ਫਿਰ 5-4 ਦਿਨਾਂ ਬਾਅਦ ਬਾਡੀ ਉਵੇਂ ਦੀ ਹੋ ਜਾਂਦੀ ਆ, ਉਵੇਂ ਸੈਟਲਮੈਂਟ ਹੋ ਜਾਂਦੀ ਆ। ਬਾਕੀ ਆਪਾਂ ਪੱਛਮ ਵਾਲੇ ਪਾਸੇ ਨੂੰ ਜਾ ਰਹੇ ਹਾਂ, ਜਿੱਧਰਲੇ ਪਾਸੇ ਨੂੰ ਸੂਰਜ ਛਿਪਦਾ, ਤਾਂ ਕਰਕੇ ਇਸ ਟਾਈਮ ਧੁੱਪ ਆ ਜਿਹੜੀ ਉਹ ਆਪਣੀ ਪਿੱਠ ਤੇ ਪੈ ਰਹੀ ਆ। ਜਦੋਂ ਮੂੰਹ ਤੇ ਧੁੱਪ ਪੈਂਦੀ ਆ ਨਾ, ਉਦੋਂ ਮੋਟਰਸਾਈਕਲ ਚਲਾਉਣਾ ਬਹੁਤ ਔਖਾ ਹੋ ਜਾਂਦਾ। ਤੇ ਜਦੋਂ ਤੱਕ ਸੂਰਜ ਇੱਧਰਲੇ ਪਾਸੇ ਨੂੰ ਆਊਗਾ, ਉਦੋਂ ਤੱਕ ਆਪਾਂ ਕਈ 100 ਕਿਲੋਮੀਟਰ ਕੱਢ ਚੁੱਕੇ ਹੋਵਾਂਗੇ। ਸਾਰਾ ਕੁਝ ਦੇਖਣਾ ਪੈਂਦਾ ਵੀ ਕਿੱਧਰੋਂ ਧੁੱਪ ਪੈਣੀ ਆ ਤੇ ਕਿੱਧਰੋਂ ਵੱਧ ਤੰਗ ਹੋਵਾਂਗੇ। ਆਗਰਾ ਲਖਨਊ ਐਕਸਪ੍ਰੈਸ ਵੇ ਲਿਖਿਆ ਹੋਇਆ। ਹੁਣ ਮੈਂ ਨਾ ਆਗਰਾ ਲਖਨਊ ਐਕਸਪ੍ਰੈਸ ਵੇ ਤੇ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਮੈਨੂੰ ਐ ਵੀ ਮੋਟਰਸਾਈਕਲ ਅਲਾਊਡ ਹੋਣਗੇ ਤਾਂ ਚੰਗੀ ਗੱਲ ਆ, ਜੇ ਨਾ ਅਲਾਊਡ ਹੋਏ ਫਿਰ ਆਪਾਂ ਜਾ ਨਹੀਂ ਸਕਦੇ ਉਹ 'ਤੇ। ਪੁੱਛਦੇ ਆ ਕਿਸੇ ਨੂੰ। ਕਿਉਂਕਿ ਮੋਟਰਸਾਈਕਲ ਮੈਂ ਨਾ ਉਹ 'ਤੇ ਕੱਢ ਕੇ ਦੇਖਿਆ ਸੀ ਇੰਟਰਨੈਟ ਤੇ, ਤਾਂ ਇੰਟਰਨੈਟ ਤੇ ਕਹਿੰਦੇ ਵੀ ਤੁਸੀਂ ਮੋਟਰਸਾਈਕਲ ਲਿਜਾ ਨਹੀਂ ਸਕਦੇ, ਪਰ ਬਾਹਲੀ ਕੋਈ ਪੱਕੀ ਇਨਫੋਰਮੇਸ਼ਨ ਜੀ ਵੀ ਨਹੀਂ ਹੁੰਦੀ ਇੰਟਰਨੈਟ ਤੇ। ਇੱਕ ਵਾਰੀ ਟਰਾਈ ਕਰੀਏ।
ਉੱਪਰ ਲਿਖਿਆ ਆ ਗਿਆ ਜੀ ਆਗਰਾ ਲਖਨਊ ਐਕਸਪ੍ਰੈਸਵੇ, ਮਤਲਬ ਸਿੱਧਾ ਇਹ ਆਪਾਂ ਨੂੰ ਆਗਰੇ ਲੈ ਜਾਊਗਾ 317 ਕਿਲੋਮੀਟਰ। ਦੇਖਦੇ ਉਹ ਤਾਂ ਰੱਥ ਜਾਈ ਜਾਂਦੇ ਨੇ, ਉਹ ਵਿਆਹ ਸ਼ਾਦੀਆਂ ਵਾਲੇ ਆਪਣਾ ਮੋਟਰਸਾਈਕਲ ਕਿਉਂ ਨਹੀਂ ਜਾਣ ਦੇਣਗੇ। ਓਏ ਓਏ, ਉਹ ਬਚ ਗਿਆ ਓਏ, ਛਿੱਲਤੀ ਸੀ ਉਹਦੀ ਗੱਡੀ, ਛਿੱਲਤੀ। ਚੱਕ ਚੱਕ। ਚਲੋ ਜੀ, ਉੱਤਰ ਪ੍ਰਦੇਸ਼ ਆ ਕਰ ਗਿਆ ਉਹਦਾ ਸ਼ੀਸ਼ਾ ਵਿੰਗਾ। ਸ਼ੁਕਰ ਆ ਉਹਨੂੰ ਤਾਂ ਪਤਾ ਹੀ ਨਹੀਂ ਲੱਗਿਆ ਕੀ ਹੋਈ ਜਾਂਦਾ। ਜੇ ਝਰੀਟ ਝਰੂਟ ਮਾਰ ਦਿੰਦਾ ਫਿਰ ਤਾਂ ਸਰ ਗਿਆ ਸੀ। ਸ਼ੀਸ਼ੇ ਵਾਲਾ ਤਾਂ ਫਿਰ ਵੀ ਚੱਲ ਘੇਰ ਕੇ ਮਾੜਾ ਮੋਟਾ ਕਹਿ ਦੇਣਗੇ। देश के सबसे लंबे आगरा लखनऊ एक्सप्रेस पे आपका स्वागत है। ਅੱਛਾ ਜੀ, ਇੰਡੀਆ ਦਾ ਸਭ ਤੋਂ ਲੰਬਾ ਐਕਸਪ੍ਰੈਸ ਵੇ ਹੈ ਜੀ ਇਹ ਆਗਰਾ ਤੋਂ ਲਖਨਊ। ਇੱਥੇ ਆ ਕੇ ਪਤਾ ਲੱਗਿਆ। ਆਹ ਰੱਥ ਜੀ ਦੀ ਗੱਲ ਕਰਦਾ ਸੀ ਮੈਂ, ਮੈਂ ਕਿਹਾ ਇਹ ਵੀ ਉੱਧਰ ਨੂੰ ਚੱਲੇ ਐਕਸਪ੍ਰੈਸ ਵੇ ਵਾਲੇ ਪਾਸੇ ਨੂੰ। ਉੱਥੇ ਟੋਲ ਟੂਲ ਵਾਲੇ ਬੈਠੇ ਹੋਣੇ, ਉਹਨਾਂ ਨੇ ਦੱਸ ਦੇਣਾ ਓਵਰਲੋਡਡ ਵਹੀਕਲ ਪ੍ਰੋਹਿਬਿਟਡ, ਓਵਰਲੋਡ ਤਾਂ ਨਹੀਂ ਕਹਿੰਦੇ ਜਾ ਸਕਦਾ। ਅੱਧੀ ਟੈਨਸ਼ਨ ਮੁੱਕ ਜਾਣੀ ਅੱਜ ਸਫ਼ਰ ਦੀ ਜੇ ਇਹਨਾਂ ਨੇ ਆਪਾਂ ਨੂੰ ਚੜ੍ਹਨ ਦੇਤਾ। ਪਰ ਐਕਸਪ੍ਰੈਸ ਵੇ ਤੇ ਇਹ ਹੁੰਦਾ ਵੀ ਟੋਲ ਲੱਗਦਾ ਤੁਹਾਡੇ ਮੋਟਰਸਾਈਕਲ ਦਾ, ਬਸ ਹੋਰ ਉੱਥੇ ਕੁਛ ਨਹੀਂ। ਜਾਣ ਦੀਏ। ਬੋਰਡ ਬੂਰਡ ਤਾਂ ਕਿਤੇ ਲੱਗਿਆ ਨਹੀਂ ਹੋਇਆ, ਨਹੀਂ ਕਈ ਵਾਰ ਇਹ ਹੁੰਦਾ ਐਵੇਂ ਕ੍ਰਾਸ ਮਾਰਿਆ ਹੁੰਦਾ ਮੋਟਰਸਾਈਕਲ ਤੇ, ਪਰ ਜਾ ਰਹੇ ਨੇ ਯਾਰ ਮੋਟਰਸਾਈਕਲ। ਚਲੋ ਨਿਬੜਿਆ ਕੰਮ। ਇੱਕ ਪਤਾ ਨਹੀਂ ਕਿਹੜਾ ਯਾਰ ਉਧਰ ਕਾਨਪੁਰ ਵਾਲਾ ਐਕਸਪ੍ਰੈਸ ਵੇ ਆ, ਉਹ ਤੇ ਨਹੀਂ ਚੜ੍ਹਨ ਦਿੰਦੇ। ਪਤਾ ਨਹੀਂ ਉਹ ਬੁੰਦੇਲਖੰਡ ਆ, ਪਤਾ ਨਹੀਂ ਕਿਹੜਾ ਉਹ। ਕਿਲੋਮੀਟਰ 302, 302 ਕਿਲੋਮੀਟਰ ਬਾਅਦ ਇਹ ਆ ਖਤਮ ਹੋ ਜਾਊਗਾ। ਕਿੱਥੇ ਲਿਖਿਆ ਹੋਇਆ truck, bus, light vehicle, motorcycle ਦਾ ਤਾਂ ਕੋਈ ਸਾਈਨ ਹੀ ਨਹੀਂ ਬਣਾਇਆ ਹੋਇਆ।
ਆ ਮੋਟਰਸਾਈਕਲ ਤੇ ਲੰਘਣ ਨੂੰ ਰਾਹ ਹੈ ਨਹੀਂ, ਇੱਥੇ ਪਰਚੀ ਕਟਾਉਣੀ ਪੈਣੀ ਆ। ਅਲਾਊਡ ਹੈ ਮੋਟਰਸਾਈਕਲ? कितने पैसे?
गाड़ी नंबर क्या है?
PB 13 BQ 9606।
कहाँ जाना है?
कहाँ तक जा रहा है ये रोड? आगरा। कितना उससे पहले?
उससे पहले कहाँ जाना है आप?
अलीगढ़।
अलीगढ़। अलीगढ़ का 10 नंबर।
अलीगढ़ के कितने हैं?
145।
और आगरा के?
आगरा का 330।
अलीगढ़ का करो पहले, अगर होगा तो बाद में दोबारा कटवा लेंगे, है ना? क्योंकि आगरा क्या पता पहुंच पाए या ना। बार बार कटवाने से महंगा तो नहीं पड़ता?
नहीं नहीं, सेम चार्ज रहता है और कुछ पैसे कम भी हो जाते हैं। पाँच पाँच का डिफरेंट अमाउंट आता है।
अच्छा।
कम हो जाता है, दो दो पर्चियाँ कटती हैं।
चलो ठीक, ये पर्ची दिखानी पड़ती है आगे?
हाँ, पर्ची दिखानी।
हर एक टोल पे? ठीक है जी।
जहाँ भी जाना हो पर्ची दिखा देना उधर, जो डिफरेंट अमाउंट आगे चले जाओगे तो डिफरेंट अमाउंट आएगा वो।
ਠੀਕ ਹੈ ਜੀ, thank you. ਚਲੋ ਜੀ, 330 ਰੁਪਏ ਲੱਗਦੇ ਸੀ ਆਗਰੇ ਤੱਕ ਦੇ, ਅਲੀਗੜ੍ਹ ਦੇ ਲੱਗਦੇ ਨੇ 145। ਮੈਂ ਕਿਹਾ ਚੱਲ ਪਹਿਲਾਂ ਅਲੀਗੜ੍ਹ ਪਹੁੰਚੀਏ। ਬਾਈ ਨੇ ਕਿਹਾ ਪੈਸਿਆਂ ਦਾ ਕੋਈ ਫਰਕ ਨਹੀਂ ਪੈਣਾ, ਉਨਾ ਹੀ ਤੁਹਾਨੂੰ ਪਊਗਾ ਰਾਹ। ਹੁਣ ਆਪਾਂ ਟੈਨਸ਼ਨ ਫ੍ਰੀ ਹੋ ਗਏ, ਮਤਲਬ ਆਗਰੇ ਤੱਕ ਜਾ ਸਕਦੇ ਹਾਂ। ਆਗਰੇ ਤੋਂ ਦਿੱਲੀ ਵੀ ਦੂਰ ਆ ਯਾਰ, ਪਰ ਆਗਰਾ ਤਾਂ ਮੈਨੂੰ ਲੱਗਦਾ ਪਹੁੰਚੀਏ ਆਪਾਂ। ਮੈਂ ਸਵੇਰ ਦੀ ਤੁਹਾਨੂੰ ਸ਼ਕਲ ਵੀ ਨਹੀਂ ਦਿਖਾਈ ਆਪਦੀ, ਸਿੱਧਾ ਬਲੌਗ ਸ਼ੁਰੂ ਕਰ ਰੱਖਿਆ। ਹੁਣ ਅੱਗੇ ਖੜ੍ਹ ਕੇ ਦਿਖਾਉਣੇ ਆ ਤੁਹਾਨੂੰ। ਇੱਥੇ ਐਂਦੀ ਕਿ ਛਾਂ, ਇੱਥੇ ਰੁਕਣਾ ਪੈ ਰਿਹਾ ਮੈਨੂੰ ਆ। ਬਸ ਪੂਰਾ 95 ਕਿਲੋਮੀਟਰ ਆ ਗਏ, ਕੋਈ ਛਾਂ ਛੂੰ ਨਹੀਂ ਮਿਲੀ। ਬਾਕੀ ਰੈਸਟੋਰੈਂਟ ਹੋਟਲ 'ਚ ਆਪਾਂ ਜਾਣਾ ਨਹੀਂ ਸੀ, ਰੱਜੇ ਹੋਏ ਆ, ਖਾਣਾ ਪੀਣਾ ਕੁਝ ਹੈ ਨਹੀਂ। ਆਪਾਂ ਚਾਹਾਂ ਚੂਹਾਂ ਕੌਫੀਆਂ ਪੀਤੀਆਂ ਹੋਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਅਸੀਂ ਰੁਕੇ ਹੋਏ ਸੀ ਜੀ ਲਖਨਊ ਦੇ ਵਿੱਚ ਸਰਦਾਰ ਸੁਖਮਿੰਦਰ ਸਿੰਘ ਹੋਰਾਂ ਦੇ ਘਰੇ। ਅੱਜ ਆਪਣਾ ਸਫ਼ਰ ਹੈਗਾ ਜੀ ਲਖਨਊ ਤੋਂ ਆਗਰੇ ਵੱਲ ਨੂੰ ਤੇ ਇੰਡੀਆ ਦੇ ਸਭ ਤੋਂ ਵੱਡੇ ਐਕਸਪ੍ਰੈਸ ਵੇ ਦੇ ਉੱਤੇ ਆਪਾਂ ਸਫ਼ਰ ਕਰਾਂਗੇ। ਵਲੌਗ ਮੈਂ ਰਾਹ ਦੇ ਵਿੱਚ ਸ਼ੁਰੂ ਕਰ ਰਿਹਾ। ਸਵੇਰੇ ਜਦੋਂ ਮੈਂ ਘਰੋਂ ਚੱਲਿਆ ਉੱਥੋਂ, ਉਸ ਤੋਂ ਬਾਅਦ ਫਿਰ ਲਖਨਊ ਸ਼ਹਿਰ ਦੀ ਟ੍ਰੈਫਿਕ ਆ ਗਈ, ਉੱਥੇ ਫਿਰ ਵਲੌਗ ਸ਼ੁਰੂ ਕਰਨ ਦਾ ਟਾਈਮ ਨਹੀਂ ਲੱਗਿਆ। ਤੇ ਲਖਨਊ ਦੇ ਵਿੱਚ ਚੀਜ਼ਾਂ ਸੀ ਦੇਖਣ ਵਾਲੀਆਂ ਬਹੁਤ ਜ਼ਿਆਦਾ, ਕੁਛ ਉੱਥੇ ਘੁੰਮਣ ਵਾਲਾ, ਪਰ ਉਹ ਸਾਰਾ ਕੁਝ ਆਪਣਾ ਪਹਿਲਾਂ ਦੇਖਿਆ ਹੋਇਆ। ਤੇ ਫਿਲਹਾਲ ਮੈਂ ਉਹਨਾਂ ਫੈਮਿਲੀ ਨੂੰ, ਉਹਨਾਂ ਪਰਿਵਾਰ ਨੂੰ ਮਿਲਣ ਆਇਆ ਸੀ ਤੇ ਉਹਨਾਂ ਕੋਲ ਮਿਲ ਕੇ, ਉਹਨਾਂ ਕੋਲ ਰਹਿ ਕੇ, ਪ੍ਰਸ਼ਾਦਾ ਪਾਣੀ ਸਾਰਾ ਕੁਝ ਛਕ ਕੇ ਫਿਰ ਆਪਾਂ ਚੱਲ ਪਏ ਹਾਂ ਜੀ ਆਗਰੇ ਵਾਲੇ ਪਾਸੇ ਨੂੰ। 2 ਕੁ ਮਿੰਟ ਹੀ ਖੜ੍ਹਾ ਸੀ, ਗਰਮੀ ਬਾਹਲੀ ਲੱਗਣ ਲੱਗ ਗਈ। ਇੱਧਰਲੇ ਪਾਸੇ ਸੜਕ ਮੁੜ ਗਈ ਜੀ, ਕਾਨਪੁਰ ਨੂੰ ਜਾਣਾ ਜੀ।
ਰੇਲ ਗੱਡੀ ਦਾ ਡੱਬਾ ਟਰੱਕ ਤੇ ਲੱਦ ਰੱਖਿਆ ਸੀ। ਓਏ ਹੋਏ ਹੋਏ ਹੋਏ, ਬੁਰਾ ਹਾਲ ਹੀ ਆ ਬਾਈ। ਫਿਲਹਾਲ ਹੁਣ ਤੱਕ ਆਪਾਂ 180 ਕਿਲੋਮੀਟਰ ਆ ਗਏ ਜੀ। हाँ जी।
गार्ड अच्छा लगा।
हाँ, ये प्रोटेक्शन के लिए हो गया। ਲੋ ਜੀ, ਇੱਥੇ ਖੜੇ ਸੀ ਤੇ ਪੁਲਿਸ ਆ ਗਈ। ਕਹਿੰਦੇ ਬਈ ਹਾਈਵੇ ਦੇ ਉੱਤੇ ਤੁਸੀਂ ਐਵੇਂ ਨਹੀਂ ਖੜ ਸਕਦੇ। ਗੱਡੀਆਂ ਗੁੱਡੀਆਂ ਲਾ ਕੇ ਲੋਕ ਸੁੱਤੇ ਪਏ ਸੀ, ਸਾਰਿਆਂ ਨੂੰ ਉਠਾ ਕੇ ਭਜਾਇਆ। ਆਪਣੇ ਤਾਂ ਮੋਟਰਸਾਈਕਲ ਦੀ ਤਾਰੀਫ ਕਰਨ ਲੱਗ ਗਿਆ ਸੀ ਉਹ, ਕਹਿੰਦਾ ਮੋਟਰਸਾਈਕਲ ਤੇਰਾ ਸੋਹਣਾ ਲੱਗਦਾ ਗਾਰਡ ਇੱਧਰੋਂ। ਪਹਿਲਾ ਢਾਬਾ ਆਇਆ ਸੀ ਜੀ 100 ਕਿਲੋਮੀਟਰ ਬਾਅਦ, ਤੇ ਹੁਣ ਇੱਥੇ ਦੂਜਾ ਫੂਡ ਕੋਰਟ ਆਇਆ 110 ਕਿਲੋਮੀਟਰ ਬਾਅਦ। ਇੰਡੀਆ ਦੇ ਸਭ ਤੋਂ ਲੰਬੇ ਹਾਈਵੇ ਦੀ ਨਰਕ ਭਰੀ ਜ਼ਿੰਦਗੀ ਆ। ਹੁਣ ਵੀ ਇਸ ਟਾਈਮ ਮੈਂ ਧੁੱਪੇ ਖੜਾ, ਘੱਟੋ ਘੱਟ ਮੈਂ ਸਵੇਰ ਦਾ 225 ਕਿਲੋਮੀਟਰ ਆ ਗਿਆ ਤੇ ਮੈਨੂੰ ਇੱਕ ਦਰਖਤ ਦੀ ਛਾਂ ਨਹੀਂ ਮਿਲੀ ਵੀ ਜਿੱਥੇ ਮੈਂ ਆਪਦਾ ਮੋਟਰਸਾਈਕਲ ਪੂਰਾ ਪ੍ਰੋਪਰ ਖੜਾ ਕਰ ਸਕਾਂ। 200, 225 ਕਿਲੋਮੀਟਰ ਦੇ ਵਿੱਚ ਸਿਰਫ ਦੋ ਢਾਬੇ ਆਏ ਨੇ। ਕੋਈ ਇੱਥੇ ਯੂ ਟਰਨ ਨਹੀਂ ਹੈਗਾ, ਕੁਛ ਨਹੀਂ ਹੈਗਾ। ਟੋਲ ਵੀ ਲੱਗਦਾ ਮੋਟਰਸਾਈਕਲਾਂ ਦਾ, ਗੱਡੀਆਂ ਦਾ ਟੋਲ ਵੀ ਲੱਗਦਾ। ਤੇ ਤੁਸੀਂ ਯਾਰ ਇਹ ਸੋਚੋ ਵੀ ਇਸ ਟਾਈਮ ਮੈਂ ਧੁੱਪੇ ਖੜ ਕੇ ਵੀਡੀਓ ਬਣਾ ਰਿਹਾ, ਕਿਤੇ ਕੋਈ ਛਾਂ ਨਹੀਂ। ਪੈਟਰੋਲ ਪੰਪ ਤੇ ਤੇਲ ਭਰਾਇਆ ਸੀ, ਉੱਥੇ ਭੀੜ ਲੱਗੀ ਪਈ ਆ। ਲੋਕਾਂ ਨੂੰ ਹੁੰਦਾ ਵੀ ਜਿੱਥੇ ਕਿਤੇ ਕੋਈ ਛਾਂ ਮਿਲ ਗਈ, ਉੱਥੇ ਖੜ ਜਾਓ। ਆਹ ਕੰਮ ਆ। ਹੁਣ ਜਿਹੜੇ ਵੱਡੇ ਵੱਡੇ ਰੈਸਟੋਰੈਂਟ ਇੱਥੇ ਖੁੱਲੇ ਨੇ, ਹੁਣ 100-100 ਕਿਲੋਮੀਟਰ ਬਾਅਦ ਆਉਂਦੇ ਨੇ ਉਹ, ਤੇ ਉਹ ਆਪਦਾ ਮੂੰਹ ਮੰਗਿਆ ਰੇਟ ਮੰਗ ਰਹੇ ਨੇ। ਇਸ ਹਾਈਵੇ ਨੂੰ ਦੇਖ ਕੇ ਮੈਨੂੰ ਐ ਲੱਗਣ ਲੱਗ ਗਿਆ ਜਿਵੇਂ ਸਾਊਦੀ ਅਰਬ ਵਾਲੇ ਪਾਸੇ ਘੁੰਮ ਰਹੇ ਹੁੰਦੇ ਆ, ਹਨਾ, ਕਿਉਂਕਿ ਹਜੇ ਤਾਂ ਪ੍ਰੋਪਰ ਗਰਮੀ ਆਈ ਨਹੀਂ ਹੈਗੀ। 50-50 ਡਿਗਰੀ ਟੈਂਪਰੇਚਰ ਜਾਣ ਦਾ ਕਾਰਨ ਵੀ ਇਹੀ ਆ ਵੀ ਸੜਕਾਂ ਸਾਰੀਆਂ ਛਾਂਗਤੀਆਂ, ਕੱਲਾ ਕੱਲਾ ਦਰਖਤ ਤੋਂ ਪੱਟਤਾ, ਮਾੜਾ ਮੋਟਾ ਵੀ ਕੋਈ ਬੂਟਾ ਨਹੀਂ ਹੈਗਾ, ਆਲੇ ਦੁਆਲੇ ਕਿੱਕਰਾਂ ਕੁੱਕਰਾਂ ਲੱਗੀਆਂ ਹੋਈਆਂ ਨੇ। ਨਹੀਂ ਇਸ ਮੇਨ ਹਾਈਵੇ ਦੇ ਉੱਤੇ ਯਾਰ ਜੇ ਮੋਟਰਸਾਈਕਲ ਵਾਲਾ ਬੰਦਾ ਚੜ੍ਹ ਜੇ, ਮੈਨੂੰ ਨਹੀਂ ਲੱਗਦਾ ਵੀ ਉਹ ਘੱਟੋ ਘੱਟ 10 ਵਾਰੀ ਰੁਕੇ ਦਿੱਲੀ ਜਾਂਦਾ ਜਾਂਦਾ। ਆਪਾਂ ਤਾਂ ਫਿਰ ਵੀ ਮੋਟਰਸਾਈਕਲ ਦੀ ਸਪੀਡ ਜ਼ਿਆਦਾ ਰੱਖਦੇ ਹਾਂ, ਚੱਲ ਮੈਂ 100 ਕਿਲੋਮੀਟਰ ਬਾਅਦ ਹੀ ਰੁਕ ਰਿਹਾ, ਬਾਕੀ ਮੈਨੂੰ ਆਦਤ ਵੀ ਪਈ ਹੋਈ ਆ, ਪਰ ਤੰਗ ਹੋ ਰਹੇ ਹਾਂ। ਗੱਡੀਆਂ ਵਾਲੇ ਵੀ ਧੁੱਪੇ ਖੜੇ ਨੇ, ਟਰੱਕਾਂ ਵਾਲੇ ਵੀ ਧੁੱਪੇ ਹੀ ਖੜੇ ਨੇ। ਟਰੱਕ ਲਾ ਕੇ ਟਰੱਕ ਦੀ ਸਾਈਡ ਤੇ ਜਿਹੜੀ ਛਾਂ ਪੈਂਦੀ ਆ, ਉਹਦੀ ਛਾਂ 'ਚ ਖੜ ਜਾਂਦੇ ਨੇ। ਮਤਲਬ ਵੀ ਪੰਜਾਬ ਦੇ ਵਿੱਚ, ਪੰਜਾਬ ਨਹੀਂ, ਇੰਡੀਆ ਦੇ ਵਿੱਚ ਗਰਮੀ ਵਧਣ ਦਾ ਕਾਰਨ ਇੱਕ ਇਹ ਵੀ ਆ ਵੀ ਦਰਖਤ ਦਰੁਖਤ ਪੱਟਤੇ ਤੇ ਵੱਡੇ ਹਾਈਵੇ ਤੇ ਹਾਈਵੇ ਬਣੇ ਜਾ ਰਹੇ ਨੇ। ਇਹਦਾ ਬਹੁਤ ਕੰਮ ਔਖਾ ਇਹਦੇ ਉੱਤੇ ਤਾਂ ਦੁਪਹਿਰੇ ਸਫ਼ਰ ਕਰਨਾ। ਇੱਥੇ ਤਾਂ ਸ਼ਾਮ ਨੂੰ 4-5 ਵਜੇ ਤੋਂ ਬਾਅਦ ਸਫ਼ਰ ਕਰੋ। ਇੱਕ ਗੱਲ ਹੋਰ ਆ, ਮੈਂ ਗੂਗਲ ਤੇ ਪੜ੍ਹਿਆ ਸੀ ਵੀ ਇਸ ਹਾਈਵੇ ਤੇ ਸ਼ਾਮ ਨੂੰ 7, ਪਤਾ ਨਹੀਂ 8 ਵਜੇ ਤੋਂ ਬਾਅਦ ਤੇ ਸਵੇਰੇ 5 ਵਜੇ ਤੱਕ ਮੋਟਰਸਾਈਕਲ ਅਲਾਊਡ ਨਹੀਂ ਹੈਗੇ। ਗੂਗਲ ਤੇ ਪੜ੍ਹਿਆ ਸੀ ਮੈਂ ਇਹ, ਪਰ ਬਾਕੀ ਮੈਨੂੰ ਲੱਗਦਾ ਵੀ ਇਹ ਗੱਲ ਹੋਣੀ ਆ, ਮੋਟਰਸਾਈਕਲ ਸਾਰੀ ਰਾਤ ਚਲਾ ਸਕਦੇ ਆ।
ਤੇ ਦੇਖਦੇ ਹਾਂ ਕਿੱਥੇ ਤੱਕ ਪਹੁੰਚਦੇ ਹਾਂ। ਫਿਲਹਾਲ ਦਿੱਲੀ ਵੀ ਹਜੇ ਇੱਥੋਂ 6-7 ਘੰਟਿਆਂ ਦਾ ਰਾਹ ਪਿਆ, ਜਿੱਥੇ ਮੈਂ ਹਜੇ ਖੜ੍ਹਾ। 225 ਕਿਲੋਮੀਟਰ ਆਏ ਹਾਂ ਤੇ 400 ਕਿਲੋਮੀਟਰ ਵਾਂਗੂ ਹੋਰ ਵੀ ਜਾ ਸਕਦੇ ਹਾਂ। ਜਿੱਥੇ ਕਿਤੇ ਮੈਨੂੰ ਨੀਂਦ ਆਉਣ ਲੱਗ ਗਈ ਉੱਥੇ ਰੁਕਾਂਗੇ, ਨਹੀਂ ਥੱਕਦੇ ਥੁੱਕਦਾ ਤਾਂ ਮੈਂ ਹੈ ਨਹੀਂ, ਮੈਨੂੰ ਆਦਤ ਪਈ ਹੋਈ ਆ ਚਲਾਉਣ ਦੀ। ਬਾਕੀ ਇਸ ਹਾਈਵੇ ਦੇ ਆਲੇ ਦੁਆਲੇ ਨਾ ਇਹਨਾਂ ਨੇ ਜਾਲੀ ਲਾ ਕੇ ਵਾੜ ਕੀਤੀ ਹੋਈ ਆ ਵੀ ਕੋਈ ਡੰਗਰ ਪਸ਼ੂ, ਕੋਈ ਕੁੱਤਾ ਬਿੱਲਾ ਐ ਰਾਹ 'ਚ ਨਾ ਆ ਜੇ ਚੀਜ਼ ਦੇ। ਹੁਣ ਆਇਆ ਜੀ ਇੱਥੇ ਟੋਲ ਦੁਬਾਰੇ, ਇੱਥੇ ਮੈਨੂੰ ਲੱਗਦਾ ਆਪਣਾ ਇੱਕ ਟੋਲ ਹੋਰ ਲੱਗੂਗਾ, ਕਿਉਂਕਿ ਮੈਂ ਕਟਾਇਆ ਹੋਇਆ ਸੀ ਅਲੀਗੜ੍ਹ ਤੱਕ ਦਾ। ਆਪਾਂ ਪਹੁੰਚਣ ਵਾਲੇ ਆ ਆਗਰੇ।
ठीक है, चलो थोड़ा चलेगा, वो खड़ा खड़ा करते हैं।
ਲੈ ਫੜ।
185 रुपये, 185,
ਹੈਂ, 150 और दूं?
185, 185।
185 कहाँ तक का? 185 कहाँ तक का हो गया?
ये यहाँ तक का हो गया ना, आपने कम पे 150 रुपये पर्ची कटाई है वहाँ तो 330 का होता है।
हाँ हाँ, तो ये इसके बाद खाली आगे ख़त्म है रोड जे
हाँ, ये आगरा तक ही खत्म है, आगरा का दूसरा चालू हो जाएगा,
यमुना।
आगरा तक ही चलेगी ये, यमुना एक्सप्रेस चालू हो जाएगा।
ਲੋ ਜੀ, ਉਧਰ ਸਾਹਮਣੇ ਮੋਟਰਸਾਈਕਲ ਖੜਾ ਕਰਤਾ। 4:30 ਵਜੇ ਦਾ ਟਾਈਮ ਹੋ ਗਿਆ। ਇੱਥੇ ਬਣਿਆ ਹੋਇਆ ਫੂਡ ਕੋਰਟ, ਅੱਗ ਹੀ ਲੱਗੀ ਪਈ ਆ ਰੇਟ ਨੂੰ। ਤੇ ਫਿਰ ਐਂਡ ਤੇ ਛੋਲੇ ਭਟੂਰੇ ਲੈ ਲਏ ਆਪਾਂ 150 ਰੁਪਈਆਂ ਦੇ, ਉਹ ਤਿਆਰ ਕਰਦੇ ਨੇ। ਕੋਲਡ ਡਰਿੰਕ ਵੀ ਇਹ ਵੱਡੀਆਂ ਵੱਡੀਆਂ ਬੋਤਲਾਂ ਰੱਖੀ ਬੈਠੇ ਨੇ 250-250 ਵਾਲੀਆਂ, ਛੋਟੀ ਛੋਟੀ ਨਹੀਂ ਹੈਗੀ। ਇੱਧਰ ਬਾਈ ਤਿਆਰ ਕਰ ਰਿਹਾ ਛੋਲੇ ਭਟੂਰੇ ਤੇ 5 ਕੁ ਮਿੰਟਾਂ 'ਚ ਕਹਿੰਦੇ ਤਿਆਰ ਹੋ ਜਾਣਗੇ। ਬਾਕੀ ਚੱਲ ਊਂ ਆ ਵੀ ਖਾਣ ਨੂੰ ਸਾਫ ਸੁਥਰਾ ਯਾਰ ਇੱਥੇ ਵਧੀਆ। ਇਹ ਆ ਗਏ ਜੀ ਆਪਣੇ ਛੋਲੇ ਭਟੂਰੇ, ਨਾਲ ਐ ਟਕਾ ਕੇ 2 ਪੀਸ ਪਾਏ ਨੇ ਆ ਪਨੀਰ ਦੇ। ਇੱਧਰਲੇ ਪਾਸੇ ਬਹੁਤ ਵੱਡੀ ਮਿਰਚ, ਆਹ ਆਲੂ, ਚਮਚਾ ਰੱਖਤਾ, ਹਾਂ ਰੱਖਤਾ। ਚੱਲ ਇਹਦੇ ਉੱਤੇ ਆਪਾਂ ਚਾਹ ਪੀ ਲਾਂਗੇ, ਫਿਰ ਦੇਖਦੇ ਹਾਂ ਕਿੱਥੇ ਤੱਕ ਪਹੁੰਚਦੇ ਹਾਂ। ਊਂ ਮੈਨੂੰ 5 ਘੰਟੇ ਹੋ ਗਏ, ਮੈਂ ਕੁਛ ਨਹੀਂ ਖਾਧਾ ਪੀਤਾ, ਸਿਰਫ ਪਾਣੀ ਪੀਤਾ ਇੱਕ ਬੋਤਲ। ਸਾਹਮਣੇ ਮੋਟਰਸਾਈਕਲ ਖੜਾ ਕਰਤਾ ਤੇ ਉਧਰਲੇ ਪਾਸੇ ਪੂਰਾ ਚੀਂ ਚਿਹਾੜਾ ਪਈ ਜਾਂਦਾ, ਪਾਂ ਪਾਂ ਚੀਂ ਚੀਂ, ਸਿਰ ਦੁਖਣ ਲਾਤਾ ਯਾਰ।
ਹੁਣ ਮੈਂ ਕਿਹਾ ਥੋੜ੍ਹਾ ਜਿਹਾ ਰੈਸਟ ਕਰ ਲਈਏ, ਨਾਲੇ ਗਰਮੀ ਹੋ ਗਈ ਇੱਧਰ, ਫਲੂਦਾ ਖਾ ਲਈਏ, ਨਾਲੇ ਜਿਵੇਂ ਜਿਵੇਂ ਹਨੇਰਾ ਹੋਈ ਜਾਊਗਾ ਹੋਰ ਟ੍ਰੈਫਿਕ ਘਟੀ ਜਾਊਗਾ। ਉਸ ਤੋਂ ਬਾਅਦ ਫਿਰ ਆਪਾਂ ਇੱਧਰ ਨੂੰ ਲੰਘ ਜਾਂਗੇ। ਬਾਕੀ ਮੈਂ ਰੋਡ ਚੈੱਕ ਕਰਦਾ ਵੀ ਸਹੀ ਜਾ ਰਿਹਾ ਕਿ ਨਾ, ਜੇ ਕੋਈ ਨਵਾਂ ਰਾਹ ਚੂਜ਼ ਕਰਨਾ ਪੈ ਗਿਆ ਤਾਂ ਉੱਧਰ ਦੀ ਜਾਵਾਂਗੇ। 10:15 ਵਜੇ ਦਾ ਟਾਈਮ ਹੋ ਗਿਆ, ਮੋਟਰਸਾਈਕਲ ਆਪਣਾ ਉਹ ਖੜ੍ਹਾ ਤੇ ਰੋਟੀ ਪਾਣੀ ਛਕਣ ਲੱਗ ਗਏ। ਤੰਦੂਰੀ ਰੋਟੀਆਂ, ਚਨਾ ਮਸਾਲਾ, ਚਟਨੀ ਤੇ ਸਲਾਦ। ਇੱਥੋਂ ਜੇ ਸੋਨੀਪਤ ਦੀ ਗੱਲ ਕਰੀਏ ਤਾਂ ਸਾਰਾ 10 ਕਿਲੋਮੀਟਰ ਰਹਿ ਗਿਆ। ਸੋਨੀਪਤ ਨਹੀਂ, ਪਾਣੀਪਤ, ਜਿੱਥੇ ਲੜਾਈ ਹੋਈ ਸੀ ਅਫਗਾਨੀਆਂ ਦੀ ਤੇ ਮਰਹੱਟਿਆਂ ਦੀ। ਇਹ ਹੈ ਜੀ ਆਪਣਾ ਕਮਰਾ। ਟਾਈਮ ਹੋ ਗਿਆ 11 ਵੱਜ ਕੇ 51 ਮਿੰਟ ਤੇ ਸਵੇਰੇ ਮੈਂ 11 ਵਜੇ ਦਾ ਹੀ ਚੱਲਿਆ ਹੋਇਆ ਸੀ, ਪੂਰੇ 12 ਘੰਟੇ ਹੋ ਗਏ। ਇਹ ਕਮਰਾ ਮੈਨੂੰ ਮਿਲ ਗਿਆ ਜੀ 1300 ਰੁਪਏ ਦੇ। ਤੇ ਬਹੁਤ ਵੱਡਾ ਲੰਬਾ ਸਫ਼ਰ ਕੀਤਾ ਅੱਜ, ਬਹੁਤ ਸਿਰ ਦੁਖਣ ਲੱਗ ਗਿਆ ਮੇਰਾ। ਤੇ ਮੈਂ ਮੈਪ ਲਾ ਕੇ ਦੇਖਿਆ, 650 ਕਿਲੋਮੀਟਰ ਦੇ ਨੇੜੇ ਤੇੜੇ ਅੱਜ ਆਪਾਂ ਕਿਲੋਮੀਟਰ ਤੈਅ ਕਰਕੇ ਆਏ ਹਾਂ। ਉਹ ਵਾਹਿਗੁਰੂ, ਥੱਕ ਗਏ ਬਹੁਤ ਜ਼ਿਆਦਾ। ਘਰੇ ਵੀ ਜਾ ਸਕਦੇ ਸੀ, ਤੇ ਮੈਂ ਕਿਹਾ ਛੱਡ ਪਰੇ, ਐਡੀ ਕੀ ਬੇਲਣੇ 'ਚ ਬਾਂਹ ਆਈ ਹੈ ਕਿ ਨਹੀਂ। ਮੈਨੂੰ ਬਸ ਜਦੋਂ ਘਰੇ ਜਾਣ ਦੀ ਕਾਹਲੀ ਹੁੰਦੀ ਹੈ, ਫਿਰ ਉਦੋਂ ਬਾਹਲੀ ਕਾਹਲੀ ਹੋ ਜਾਂਦੀ ਹੈ, ਤਾਂ ਕਰਕੇ ਫਿਰ ਮੈਂ ਕਾਹਲੀ ਕਰਕੇ ਕਾਹਲੀ ਕਾਹਲੀ 'ਚ ਇੱਥੇ ਪਹੁੰਚ ਗਿਆ। ਹੁਣ ਵੀ ਲਖਨਊ ਤੋਂ ਚੱਲ ਕੇ 600, 650 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਇੰਡੀਆ ਦੇ ਸਭ ਤੋਂ ਲੰਬੇ ਹਾਈਵੇ ਦੇ ਉੱਤੇ ਐਕਸਪ੍ਰੈਸ ਵੇ ਤੇ ਹੀ ਆਏ ਹਾਂ ਕੱਲ੍ਹ ਆਪਾਂ ਨਿਰਾ। ਤੇ ਰਾਤ ਨੂੰ 11:30 ਵਜੇ ਇੱਥੇ ਮੈਂ ਪਹੁੰਚ ਗਿਆ। ਸਲਾਹ ਸੀ ਮੇਰੀ ਵੀ ਘਰੇ ਹੀ ਪਹੁੰਚ ਜਾਈਏ, ਕੋਈ ਚੱਕਰ ਵਾਲੀ ਗੱਲ ਨਹੀਂ, ਦੇਖੀ ਜਾਊਗਾ। ਪਰ ਹੋਇਆ ਕੀ ਵੀ ਰਾਹ 'ਚ ਨਾ ਜਦੋਂ 11:30 ਵਜੇ, 10, 11 ਕੁ ਵਜੇ ਮੈਂ ਇੱਥੇ ਪਹੁੰਚਿਆ, 11:30 ਵਜੇ ਮੈਂ ਕਮਰਾ ਲੈ ਲਿਆ ਸੀ, ਤਾਂ 11 ਵਜੇ ਮੈਂ ਪ੍ਰਸ਼ਾਦਾ ਛਕ ਲਿਆ। ਤੇ ਜਦੋਂ ਪ੍ਰਸ਼ਾਦਾ ਛਕਿਆ ਤੇ ਨਾਲ ਦੀ ਨਾਲ ਫਿਰ ਸੁਸਤੀ ਪੈ ਗਈ, ਫਿਰ ਮੇਰਾ ਜੀਅ ਨਹੀਂ ਕੀਤਾ ਅੱਗੇ ਕਿਤੇ ਜਾਣ ਦਾ। ਤੜਕੇ ਸਵੇਰ ਦਾ ਪ੍ਰਸ਼ਾਦਾ ਪਾਣੀ ਛਕ ਕੇ ਰਾਹ 'ਚ ਭਟੂਰੇ ਖਾਧੇ ਸੀ ਇੱਕ ਵਾਰੀ, ਉਸ ਤੋਂ ਬਾਅਦ ਲਗਾਤਾਰ ਹੀ ਸਫ਼ਰ ਚੱਲਦਾ ਰਿਹਾ। 11 ਘੰਟੇ, ਪਤਾ ਨਹੀਂ 12 ਘੰਟੇ ਕੱਲ੍ਹ ਆਪਾਂ ਸਫ਼ਰ ਤੈਅ ਕੀਤਾ, ਮੋਟਰਸਾਈਕਲ ਚਲਾਇਆ ਉਹਦੇ ਵਿੱਚ 9 ਘੰਟੇ ਵਾਂਗੂ। ਤੇ ਫਿਰ ਮੈਂ ਇੱਥੇ ਰੁਕ ਗਿਆ, ਮੈਂ ਕਿਹਾ ਚੱਲ ਕੋਈ ਨਾ, ਆਪਾਂ ਹੌਲੀ ਹੌਲੀ ਪਹੁੰਚ ਜਾਂਗੇ, ਐਡੀ ਵੀ ਕੀ ਕਾਹਲੀ ਆ, ਪਰ ਘਰੇ ਜਾਣ ਦੀ ਕਾਹਲੀ ਤਾਂ ਸੀ ਮੈਨੂੰ। ਤੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਇਹ ਵੀ ਦੱਸਾਂਗੇ ਕਿ ਆਪਣਾ ਅਗਲਾ ਜਿਹੜਾ ਟੂਰ ਆ ਜੀ, ਉਹ ਇੰਟਰਨੈਸ਼ਨਲ ਟੂਰ ਹੋਣ ਵਾਲਾ। ਓਏ ਖਰਗੋਸ਼, ਹੁਣ ਮੂੰਹ ਲੁਕਾਉਣਾ, ਉਦੋਂ ਬੇਇੱਜ਼ਤੀ ਕਰਾਤੀ ਕਛੂਏ ਕੋਲੋਂ ਹਾਰ ਕੇ। ਹੈਂ ਓਏ, ਇੱਧਰ ਮੂੰਹ ਕਰ। ਇਹ ਉਹੀ ਹੈ ਜੀ, ਉਹਨਾਂ ਦੀ ਪੀੜ੍ਹੀ ਚੋਂ ਉਹਨਾਂ ਦੇ ਇਹ ਪੜਪੋਤੇ ਪੋਤੇ ਨੇ ਭਾਈ, ਜਿਹੜੇ ਕਛੂਏ ਤੋਂ ਹਾਰੇ ਸੀ। ਸਾਰੀ ਉਮਰ ਇਹਨਾਂ ਨੂੰ ਲਾਹਨਤਾਂ ਪੈਣਗੀਆਂ। ਮਿਰਜੇ ਨੂੰ ਦੇਖਦਾ ਹੋਊਗਾ ਇਹ, ਮਿਰਜੇ ਨੂੰ ਸੁਣਦਾ ਹੋਊ, ਤਾਂ ਸੌਂ ਗਿਆ ਸੀ। ਯਾਰ, ਉਹ ਰੂਮ ਖਾਲੀ ਕਰ ਦਿਆ ਭਾਈ, ਠੀਕ ਹੈ। ਹਾਂ, ਆਹ ਸੀ ਆਪਣਾ ਹੋਟਲ। ਤੇ ਇੱਥੋਂ ਹੁਣ ਆਪਾਂ ਕੁਛ ਖਾ ਪੀ ਲਈਏ, ਫਿਰ ਰਾਹ 'ਚ ਨਹੀਂ ਰੁਕਦੇ। ਮੋਟਰਸਾਈਕਲ ਆਪਣਾ ਸਾਹਮਣੇ ਆ, ਉੱਤੇ ਸਮਾਨ ਬੰਨ੍ਹਤਾ ਮੈਂ। ਕੁਛ ਖਾ ਪੀ ਕੇ ਇੱਥੋਂ ਚੱਲਾਂਗੇ।
750 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਘਰੇ ਪਹੁੰਚ ਗਏ ਆ। ਉਹਦੇ ਵਿੱਚੋਂ 650 ਕਿਲੋਮੀਟਰ ਦਾ ਸਫ਼ਰ ਪਹਿਲੇ ਦਿਨ ਤੈਅ ਕਰ ਲਿਆ ਸੀ। ਫਿਰ ਉਹੀ ਆ ਵੀ ਹਨੇਰਾ ਪੈ ਗਿਆ। ਮੈਂ ਕਿਹਾ ਚਲੋ ਅਗਲੇ ਦਿਨ ਆਪਾਂ ਜਾ ਵੜਾਂਗੇ ਆਰਾਮ ਨਾਲ। ਦੁਪਹਿਰੇ ਜੇ ਘਰੇ ਪਹੁੰਚ ਗਏ ਸੀ, ਆ ਕੇ ਨੀਂਦ ਨੂੰਦ ਪੂਰੀ ਕੀਤੀ ਆ। ਤੇ ਇਹ ਹੁਣ ਆਪਣੀ ਵੀਡੀਓ ਦੀ ਐਂਡਿੰਗ ਆ, ਆਪਣੇ ਸਫ਼ਰ ਦੀ ਐਂਡਿੰਗ ਆ। ਗੱਲਾਂ ਤਾਂ ਇਹਦੇ ਵਿੱਚ ਬਹੁਤ ਨੇ ਦੱਸਣ ਵਾਲੀਆਂ, ਪਰ ਉਹੀ ਆ, ਇਹ ਵੀਡੀਓ ਹੋਰ ਲੰਬੀ ਹੋ ਜਾਣੀ ਆ। ਆਪਣਾ ਖਰਚਾ ਭਾੜਾ ਕਿੰਨਾ ਕੁ ਆ ਗਿਆ, ਜਾਂ ਮਤਲਬ ਸਫ਼ਰ, ਆਪਣਾ ਸਫ਼ਰ ਵੈਸੇ ਤੁਹਾਨੂੰ ਮੋਟਾ ਮੋਟਾ ਦੱਸ ਹੀ ਦਈਏ ਵੀ ਸਫ਼ਰ ਜਿਹੜਾ ਇਹ ਸ਼ੁਰੂ ਕੀਤਾ ਹੋਇਆ ਸੀ, ਘੱਟੋ ਘੱਟ ਮੈਨੂੰ ਲੱਗਦਾ ਵੀ ਅਕਤੂਬਰ ਮਹੀਨੇ ਦਾ ਸ਼ੁਰੂ ਕੀਤਾ ਹੋਇਆ। ਉਹਦੇ ਵਿੱਚ ਆਪਾਂ ਅਰੁਣਾਚਲ ਗਏ ਆ, ਮੇਘਾਲਿਆ ਗਏ ਆ, ਮਣੀਪੁਰ, ਨਾਗਾਲੈਂਡ, ਆਸਾਮ, ਵੈਸਟ ਬੰਗਾਲ, ਅੰਡੇਮਾਨ ਨਿਕੋਬਾਰ, ਉਸ ਤੋਂ ਬਾਅਦ ਉੜੀਸਾ, ਫਿਰ MP ਹੋ ਕੇ, ਉੱਤਰ ਪ੍ਰਦੇਸ਼ ਹੋ ਕੇ ਫਿਰ ਆਪਾਂ ਘਰੇ ਆਏ ਆ। ਇਹਦੇ ਵਿੱਚੋਂ ਇੱਕ ਮਹੀਨੇ ਵਾਸਤੇ ਮੈਂ ਘਰੇ ਆ ਗਿਆ ਸੀ, ਕੰਮਕਾਰ ਮਤਲਬ ਟੂਰ ਆਪਦਾ ਵਿੱਚ ਛੱਡ ਕੇ ਕੰਮਕਾਰ ਨਿਬੇੜਨ ਵਾਸਤੇ, ਕਿਉਂਕਿ ਲਗਾਤਾਰ ਇੰਨੇ ਮਹੀਨੇ ਘੁੰਮਣਾ ਵੀ ਪੋਸੀਬਲ ਜਿਹਾ ਨਹੀਂ ਹੁੰਦਾ, ਕੋਈ ਨਾ ਕੋਈ ਕੰਮ ਪੈ ਜਾਂਦਾ ਹੁੰਦਾ। ਅਕਤੂਬਰ, ਨਵੰਬਰ, ਦਸੰਬਰ, ਜਨਵਰੀ, ਫਰਵਰੀ ਤੇ ਹੁਣ ਮਾਰਚ ਚੱਲੀ ਜਾਂਦਾ। ਤੇ ਤੁਸੀਂ ਸੋਚੋ ਵੀ 5 ਮਹੀਨੇ ਦਾ ਸਫ਼ਰ ਆਪਣਾ ਇਹ ਰਿਹਾ। ਬਹੁਤ ਸੋਹਣਾ ਸਫ਼ਰ ਰਿਹਾ, ਬਹੁਤ ਵਧੀਆ ਸਫ਼ਰ ਰਿਹਾ। ਤੁਸੀਂ ਵੀ ਵਧੀਆ ਵੀਡੀਓ ਨੂੰ ਰਿਸਪੌਂਸ ਦਿੱਤਾ ਤੇ ਬਹੁਤ ਲੰਬਾ ਟਾਈਮ ਦਾ ਇਹ ਸਭ ਤੋਂ ਮੇਰੀ ਫੇਵਰੇਟ ਜਿਹੜੀ ਚੀਜ਼ ਸੀ ਇਸ ਟੂਰ ਦੀ, ਇੱਕ ਤਾਂ ਉੜੀਸਾ ਦੇ ਵਲੌਗ ਤੇ ਇੱਕ ਅੰਡੇਮਾਨ ਨਿਕੋਬਾਰ ਦੇ ਵਲੌਗ ਤੇ ਇੱਕ ਮਣੀਪੁਰ ਦੇ ਵਲੌਗ, ਬਹੁਤ ਰੀਝ ਨਾਲ ਮੈਂ ਬਣਾਏ ਨੇ ਇਹ। ਤੇ ਬਾਕੀ ਐਕਸਪੀਰੀਅੰਸ ਆਪਣਾ ਸਾਰੀਆਂ ਥਾਵਾਂ ਤੇ ਵਧੀਆ ਰਿਹਾ। ਜਿਨ੍ਹਾਂ ਜਿਨ੍ਹਾਂ ਨੂੰ ਅਸੀਂ ਮਿਲ ਸਕਦੇ ਸੀ, ਉਹਨਾਂ ਉਹਨਾਂ ਨੂੰ ਅਸੀਂ ਮਿਲ ਕੇ ਆਏ ਹਾਂ ਤੇ ਜਿਨ੍ਹਾਂ ਜਿਨ੍ਹਾਂ ਨੂੰ ਅਸੀਂ ਨਹੀਂ ਮਿਲ ਸਕੇ, ਅਗਲੀ ਵਾਰ ਕੋਸ਼ਿਸ਼ ਕਰਾਂਗੇ ਮਿਲਣ ਦੀ। ਬਾਕੀ ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਮੈਸੇਜ ਕਰਿਆ ਕਰੋ, ਜਾਂ ਫਿਰ ਜਦੋਂ ਸਾਡਾ ਟੂਰ ਸ਼ੁਰੂ ਹੋ ਗਿਆ ਤਾਂ ਉਹਦੇ ਵਿੱਚ ਹੀ ਸਾਨੂੰ ਮੈਸੇਜ ਛੱਡ ਦਿਆ ਕਰੋ, ਭਾਈ ਜੇ ਕਿਤੇ ਇੱਧਰ ਦੀ ਲੰਘੇ ਤਾਂ ਸਾਨੂੰ ਮਿਲ ਕੇ ਜਾਇਓ, ਕਿਉਂਕਿ ਸਾਡੀ ਵੀਡੀਓ ਦੇ ਅਕੋਰਡਿੰਗ ਜੇ ਤੁਸੀਂ ਚੱਲੋਗੇ ਤਾਂ ਉਹਦੇ ਅਕੋਰਡਿੰਗ ਆਪਣਾ ਟਾਈਮ ਟੇਬਲ ਨਹੀਂ ਸੈੱਟ ਬਹਿਣਾ। ਕਿਉਂਕਿ ਵੀਡੀਓ ਇਹ ਹੁੰਦੀ ਆ ਵੀ ਜਿਵੇਂ ਮੰਨ ਲਓ ਮੈਂ ਲਖਨਊ ਦੀ ਵੀਡੀਓ, ਚਲੋ ਉੜੀਸਾ ਦੀ ਵੀਡੀਓ ਲਾ ਲਓ, ਜਿਵੇਂ ਉੜੀਸਾ ਦੀ ਵੀਡੀਓ ਮੈਂ ਪਾਤੀ ਤਾਂ ਇਹ ਨਹੀਂ ਹੈ ਕਿ ਮੈਂ ਉੜੀਸਾ 'ਚ ਹੀ ਘੁੰਮ ਰਿਹਾ, ਤਾਂ ਵੀਡੀਓ ਕਈ ਵਾਰ 2-4 ਦਿਨ ਪਿੱਛੇ ਵੀ ਹੋ ਸਕਦੀ ਆ, ਤਾਂ ਮੈਂ ਕਿਤੇ ਹੋਰ ਉਸ ਤੋਂ 4-5 ਦਿਨ ਗਾਂਹ ਹੋ ਸਕਦਾ। ਜਦੋਂ ਮੈਂ ਉੜੀਸਾ 'ਚੋਂ ਨਿਕਲਿਆ ਤਾਂ ਮੈਨੂੰ ਉੜੀਸਾ 'ਚੋਂ ਬਹੁਤ ਮੈਸੇਜ ਆਏ ਨੇ ਮਿਲਣ ਵਾਸਤੇ। ਜਦੋਂ ਮੈਂ ਛੱਤੀਸਗੜ੍ਹ ਕ੍ਰਾਸ ਕਰ ਰਿਹਾ ਸੀ ਤਾਂ ਮੈਨੂੰ ਛੱਤੀਸਗੜ੍ਹ ਤੋਂ ਬਹੁਤ ਮੈਸੇਜ ਆਏ ਨੇ, ਪਰ ਉਹ ਮੈਸੇਜ ਉਦੋਂ ਆਏ ਨੇ ਜਦੋਂ ਮੈਂ ਛੱਤੀਸਗੜ੍ਹ ਦਾ ਵਲੌਗ ਪਾਤਾ, ਤੇ ਜਦੋਂ ਵਲੌਗ ਪਾ ਕੇ ਮੈਂ ਗਾਂਹ ਲੰਘ ਗਿਆ ਸੀ, ਉਸ ਤੋਂ ਬਾਅਦ ਮੈਸੇਜ ਆਏ ਨੇ। ਤਾਂ ਉਹ ਫਿਰ ਤੁਸੀਂ ਧਿਆਨ ਰੱਖਿਆ ਕਰੋ। ਮੈਂ ਹੋਰ ਵੀ ਪਹਿਲਾਂ ਬਹੁਤ ਵਾਰੀ ਵੀਡੀਓ ਦੇ ਵਿੱਚ ਕਿਹਾ ਬਈ ਇਹ ਐਵੇਂ ਟਾਈਮ ਟੇਬਲ ਸੈੱਟ ਬਹਿਣਾ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ। ਜਦੋਂ ਟੂਰ ਚੱਲ ਪਿਆ, ਤੁਸੀਂ ਸਾਨੂੰ ਉਦੋਂ ਹੀ ਮੈਸੇਜ ਛੱਡ ਦਿਓ, ਕਿਉਂਕਿ ਕਾਨਪੁਰ ਵੀ ਮੇਰੀ ਸੈਟਿੰਗ ਆਈ ਸੀ, ਉਹਨਾਂ ਨੇ ਪਹਿਲਾਂ ਹੀ ਮੈਨੂੰ ਮੈਸੇਜ ਛੱਡ ਰੱਖਿਆ ਸੀ। ਜਦੋਂ ਮੈਂ ਵੈਸਟ ਬੰਗਾਲ ਹਜੇ ਐਂਟਰ ਵੀ ਨਹੀਂ ਕੀਤਾ ਸੀ, ਮੈਨੂੰ ਕਲਕੱਤੇ ਤੋਂ ਮੈਸੇਜ ਆ ਗਏ ਸੀ ਵੀ ਸਾਡੇ ਕੋਲ ਆ ਕੇ ਜਾਇਓ, ਤਾਂ ਕਰਕੇ ਫਿਰ ਉਹਨਾਂ ਨਾਲ ਮੈਂ ਮਿਲ ਕੇ ਗਿਆ। ਇਹ ਬਾਕੀ ਮੈਨੂੰ ਬਹੁਤ ਮੈਸੇਜ ਆਉਂਦੇ ਹੁੰਦੇ ਨੇ ਹਨਾ ਬਈ ਤੁਸੀਂ ਸਾਡਾ ਨਾਮ ਲੈ ਦਿਓ, ਤਾਂ ਵੀਡੀਓ ਅੱਗੇ ਪਿੱਛੇ ਚੱਲਦੀਆਂ ਰਹਿੰਦੀਆਂ ਨੇ, ਤਾਂ ਉਹੀ ਗੱਲ ਕਰਕੇ ਕਈ ਵਾਰ ਟਾਈਮ ਟੇਬਲ ਸੈੱਟ ਨਹੀਂ ਬਹਿੰਦਾ। ਪਰ ਜਿਹੜਾ ਮੈਨੂੰ ਕੱਲ੍ਹ ਵਾਲੀ ਵੀਡੀਓ ਦੇ ਉੱਤੇ ਕਮੈਂਟ ਆਇਆ ਸੀ ਨਾ, ਉਹਦੇ ਵਿੱਚ ਉਹਨਾਂ ਨੇ ਕਿਸੇ ਬੱਚਿਆਂ ਦੇ ਨਾਮ ਲਿਖੇ ਹੋਏ ਸੀ ਜੀ ਬੰਗਲੌਰ ਤੋਂ, ਜਸਵਿੰਦਰ ਸਿੰਘ ਦੀ ID C, Jasleen and Gurleen Kaur from Bangalore. ਉਹ ਕਹਿੰਦੇ ਵੀ ਸਾਡਾ ਨਾਮ ਤੁਸੀਂ ਜ਼ਰੂਰ ਲੈ ਦਿਓ। ਬਾਕੀ ਜਿਨ੍ਹਾਂ ਜਿਨ੍ਹਾਂ ਦੇ ਇਕੱਲੇ ਇਕੱਲੇ ਨਾਂ ਲੈਣਾ ਵੀ ਬਹੁਤ ਔਖਾ ਹੋ ਜਾਂਦਾ, ਹਨਾ। ਤੇ ਇਹ ਵੀ ਚਲੋ ਤਾਂ ਮੈਨੂੰ ਯਾਦ ਰਹਿ ਗਿਆ ਕਿਉਂਕਿ ਲੇਟੈਸਟ ਵੀਡੀਓ ਤੇ ਕਮੈਂਟ ਆਇਆ ਹੋਇਆ ਸੀ, ਨਹੀਂ ਸਪੈਸ਼ਲ ਫੋਨ ਕੱਢ ਕੇ ਫਿਰ ਇਹਦੇ ਵਿੱਚੋਂ ਨਾਮ ਦੇਖ ਕੇ ਬੋਲਣਾ ਪੈਂਦਾ ਫਿਰ, ਹਨਾ। ਬਾਕੀ ਕਮੈਂਟ ਮੈਂ ਸਾਰਿਆਂ ਦੇ ਪੜ੍ਹਦਾ ਹੁੰਦਾ। ਖਰਚੇ ਦੀ ਗੱਲ ਕਰੀਏ ਤਾਂ ਇਸ ਟੂਰ ਤੇ ਆਪਣਾ ਲਗਭਗ ਖਰਚਾ ਆ ਗਿਆ ਹੋਣਾ ਜੀ, ਮੈਨੂੰ ਲੱਗਦਾ 1 ਲੱਖ ਰੁਪਏ ਦੇ ਨੇੜੇ ਤੇੜੇ ਖਰਚਾ ਆ ਗਿਆ ਹੋਣਾ, ਉਦੋਂ ਜ਼ਿਆਦਾ ਵੀ ਹੋ ਸਕਦਾ ਕਿਉਂਕਿ ਪਰ ਜੇ ਮੈਂ 1.5 ਲੱਖ ਕਹਾਂ, 1.5 ਲੱਖ, 1,10,000 ਜਾਂ 1,20,000 ਆਪਣਾ ਇਸ ਟੂਰ ਤੇ ਖਰਚਾ ਆ ਗਿਆ ਹੋਊਗਾ। ਉਹਦੇ ਵਿੱਚੋਂ 35,000 ਤਾਂ ਆਪਣਾ ਸਿੱਧਾ ਅੰਡੇਮਾਨ ਦਾ ਹੀ ਹੋ ਗਿਆ, ਹਨਾ, ਪੈਟਰੋਲ ਦਾ, ਖਾਣ ਪੀਣ, ਰਹਿਣ ਸਹਿਣ, ਕਿਉਂਕਿ ਸਫ਼ਰ ਵੀ ਇਹ 5 ਮਹੀਨੇ ਦਾ ਸੀ। ਜੇ 5 ਮਹੀਨਿਆਂ ਦੇ ਵਿੱਚ ਜੇ 1.5 ਲੱਖ ਰੁਪਈਆ ਵੀ ਲੱਗ ਗਿਆ ਤਾਂ ਇਹ ਮੈਨੂੰ ਨਹੀਂ ਲੱਗਦਾ ਕੋਈ ਜ਼ਿਆਦਾ ਵੱਡੀ ਗੱਲ ਆ, ਹਨਾ। ਬਾਕੀ ਨਵਾਂ ਟੂਰ ਆਪਣਾ ਬਹੁਤ ਛੇਤੀ ਸਟਾਰਟ ਹੋਣ ਜਾ ਰਿਹਾ। ਇਹਦੇ ਵਿੱਚ ਆਪਾਂ ਇੰਟਰਨੈਸ਼ਨਲ ਟੂਰ ਲਾਵਾਂਗੇ ਤੇ ਇੰਟਰਨੈਸ਼ਨਲ ਟੂਰ ਦੀ ਅਪਡੇਟ ਤੁਹਾਨੂੰ ਛੇਤੀ ਦਵਾਂਗੇ, ਕਿਉਂਕਿ ਮੇਰੀ ਹਜੇ ਪਲੈਨਿੰਗ ਚੱਲ ਰਹੀ ਆ। ਮੈਂ ਤੁਹਾਨੂੰ ਦੱਸ ਵੀ ਦਿੰਦਾ ਵੀ ਆਪਾਂ ਜਾਣਾ ਕਿੱਥੇ ਆ, ਪਰ ਮੇਰਾ ਹਜੇ ਆਪ ਦਾ ਕੋਈ ਕਨਫਰਮ ਨਹੀਂ ਹੋਇਆ। ਇੰਟਰਨੈਸ਼ਨਲ ਟੂਰ ਦੀ ਪਲੈਨਿੰਗ ਸਭ ਤੋਂ ਪਹਿਲਾਂ ਇਹ ਹੁੰਦੀ ਹੈ ਕਿ ਤੁਹਾਡੇ ਵੀਜ਼ੇ ਆਉਣੇ ਜ਼ਰੂਰੀ ਨੇ। ਜੇ ਵੀਜ਼ੇ ਆਉਣਗੇ ਫਿਰ ਹੀ ਤੁਸੀਂ ਪਲਾਨ ਕੋਈ ਟ੍ਰਿਪ ਫਾਈਨਲ ਕਰ ਸਕਦੇ ਹੋ, ਤੇ ਵੀਜ਼ੇ ਵਾਲਾ ਪ੍ਰੋਸੈਸ ਥੋੜ੍ਹਾ ਜਿਹਾ ਲੰਬਾ ਹੁੰਦਾ। ਪਰ ਇੰਨੀ ਗੱਲ ਆ ਵੀ ਤੁਹਾਨੂੰ ਬਾਹਲਾ ਆਪਾਂ ਵੇਟ ਨਹੀਂ ਕਰਾਉਂਦੇ, ਬਹੁਤ ਛੇਤੀ ਤੋਂ ਛੇਤੀ ਤੁਹਾਨੂੰ ਨਵਾਂ ਸਫ਼ਰ ਜਾਂ ਨਵਾਂ ਵਲੌਗ ਦੇਖਣ ਨੂੰ ਮਿਲੂਗਾ। ਤੇ ਜਿਵੇਂ ਦੀ ਵੀ ਆਪਾਂ ਤਿਆਰੀ ਕਰਾਂਗੇ ਇੰਟਰਨੈਸ਼ਨਲ ਟੂਰ ਦੀ, ਉਹ ਤੁਹਾਨੂੰ ਜ਼ਰੂਰ ਦਿਖਾਵਾਂਗੇ। ਇੰਨਾ ਕਨਫਰਮ ਆ ਮੇਰੇ ਵੱਲੋਂ ਵੀ 99.9% ਆਪਾਂ ਇੰਟਰਨੈਸ਼ਨਲ ਟੂਰ ਲਾਉਣਾ। ਤੇ ਆਈ ਲਵ ਐਡਵੈਂਚਰ, ਮੈਨੂੰ ਐਡਵੈਂਚਰ ਕਰਨਾ ਬਹੁਤ ਪਸੰਦ ਆ। ਤੇ ਜਿੱਥੇ ਮੈਨੂੰ ਤਕਲੀਫ ਹੁੰਦੀ ਆ ਨਾ ਘੁੰਮ ਕੇ, ਜਾਂ ਜਿੱਥੇ ਮੈਂ ਖੱਜਲ ਹੁੰਦਾ ਸਾਰਾ ਦਿਨ, ਉਹ ਮੈਨੂੰ ਸਭ ਤੋਂ ਚੀਜ਼ ਘੈਂਟ ਲੱਗਦੀ ਹੈ, ਕਿਉਂਕਿ ਉੱਥੇ ਨਾ ਮੈਂ ਬਿਜ਼ੀ ਰਹਿੰਦਾ ਸਾਰਾ ਦਿਨ। ਮੈਨੂੰ ਸਰਵਾਈਵਲ ਦੀ ਵੇਟ ਰਹਿੰਦੀ ਆ ਵੀ ਅੱਜ ਆਹ ਨਹੀਂ ਮਿਲਿਆ, ਅੱਜ ਰੋਟੀ ਨਹੀਂ ਮਿਲੀ, ਅੱਜ ਚਾਹ ਨਹੀਂ ਮਿਲੀ, ਅੱਜ ਰਹਿਣ ਨੂੰ ਨਹੀਂ ਮਿਲਿਆ, ਅੱਜ ਖਾਣ ਨੂੰ ਨਹੀਂ ਮਿਲਿਆ। ਜਦੋਂ ਇਹ ਚੀਜ਼ਾਂ ਦੇ ਵਿੱਚ ਮੈਂ ਫਸਦਾ ਨਾ, ਤਾਂ ਉਦੋਂ ਮੈਨੂੰ ਮਤਲਬ ਪਤਾ ਨਹੀਂ ਲੱਗਦਾ ਮੇਰਾ ਦਿਨ ਕਿੱਥੇ ਗਿਆ। ਤਾਂ ਉਹ ਇੱਕ ਐਡਵੈਂਚਰ ਵਾਲਾ ਪਾਰਟ ਮੈਨੂੰ ਸਭ ਤੋਂ ਜ਼ਿਆਦਾ ਪਸੰਦ ਆ। ਜਦੋਂ ਆਰਾਮ ਨਾਲ ਰੋਟੀਆਂ ਮਿਲ ਜਾਣ ਬੈਠਿਆਂ ਨੂੰ, ਆਰਾਮ ਨਾਲ ਏਸੀ ਵਾਲੇ ਕਮਰੇ ਮਿਲ ਜਾਣ, ਫਿਰ ਉੱਥੇ ਸੁਸਤੀ ਪੈ ਜਾਂਦੀ ਆ। ਫਿਰ ਉੱਥੇ ਐਂ ਜੀ ਕਰਦਾ ਵੀ ਪਏ ਰਹੋ, ਲੇਟੇ ਰਹੋ। ਜਦੋਂ ਕਿਤੇ ਨਾ ਰਹਿਣ ਨੂੰ, ਪੈਣ ਨੂੰ, ਸੌਣ ਨੂੰ, ਖਾਣ ਨੂੰ ਥਾਂ ਮਿਲੇ ਨਾ, ਤਾਂ ਉੱਥੇ ਥੋੜ੍ਹਾ ਜਿਹਾ ਸਰੀਰ ਜ਼ਿਆਦਾ ਐਕਟਿਵ ਰਹਿੰਦਾ ਤੇ ਜ਼ਿਆਦਾ ਐਨਰਜੀ ਨਾਲ ਬੰਦਾ ਬੋਲਦਾ। ਬਹੁਤ ਛੇਤੀ ਨਵੀਂ ਵੀਡੀਓ ਦੇ ਨਾਲ ਇੰਟਰਨੈਸ਼ਨਲ ਟੂਰ ਲਾਉਣ ਦੀ ਆਪਾਂ ਕੋਸ਼ਿਸ਼ ਕਰਾਂਗੇ। ਵੀਜ਼ਿਆਂ ਦਾ ਪ੍ਰੋਸੈਸ ਮੈਂ ਬਸ ਅੱਜ ਕੱਲ੍ਹ 'ਚ ਸ਼ੁਰੂ ਕਰ ਦੇਣਾ। ਤੇ ਰੱਬ ਰਾਖਾ, ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।